ਜਿਸ ਵੇਰੇ ਵੇਰੇ ਮੀਂਹ ਵਰਦੇ ਚ ਮੋਟਰਸਾਈਕਲ ਤੇ ਆ ਰਿਹਾ ਇੱਕ ਸ਼ੱਕੀ ਨੌਜਵਾਨ ਨੂੰ ਗੁਰਦਾਸਪੁਰ ਵਿੱਚੋਂ ਲੰਘਦੇ ਹੋਏ ਪੁਲਿਸ ਵੱਲੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਸ ਵੱਲੋਂ ਉੱਥੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵੱਲੋਂ ਜਦੋਂ ਉਸ ਦਾ ਪਿੱਛਾ ਕੀਤਾ ਗਿਆ ਤਾਂ ਉਸ ਨੌਜਵਾਨ ਵੱਲੋਂ ਪੁਲਿਸ 'ਤੇ ਫਾਇਰਿੰਗ ਵੀ ਕੀਤੀ ਜਿਸ ਦੇ ਜਵਾਬ ਚ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਜਿਸ ਦੇ ਦੌਰਾਨ ਉਕਤ ਨੌਜਵਾਨ ਦੇ ਲੱਤ 'ਚ ਗੋਲੀ ਲੱਗਨ ਨਾਲ ਜ਼ਖਮੀ ਹੋ ਗਿਆ ਇਸ ਮਾਮਲੇ 'ਚ ਗੁਰਦਾਸਪੁਰ ਐਸਐਸਪੀ ਅਦਿੱਤਿਆ ਨੇ ਕੀ ਦੱਸਿਆ ਤੁਸੀਂ ਵੀ ਸੁਣੋ ਨੂੰ ਪਤਾ ਹੈ ਕਿ ਦਸਪਤਲੀ ਸਿਲੋਂ ਜਿਹੜਾ ਹੈਗਾ ਸੈਫਟੀ ਐਂਡ ਸਿਕਿਉਰਿਟੀ ਲਈ ਜਿਹੜਾ ਹੈਗਾ ਪੂਰੀ ਏਰੀਆ ਡੋਮਿਨੇਸ਼ਨ ਕੀ ਜਾ ਰਹੀ ਹੈ। ਸਾਨੂੰ ਇੱਕ ਇਨਪੁਟ ਆਇਆ ਸੀਗਾ ਕਿ ਕੋਈ ਅਨ ਆਈਡੈਂਟੀਫਾਈਡ ਜਿਹੜਾ ਪਰਸਨ ਹੈ ਉਹ ਕੋਈ ਵਾਰਦਾਤ ਕਰ ਸਕਦਾ ਹੈਗਾ। ਤੋਂ ਐਸਟੇ ਅਸੀਂ ਜਿਹੜਾ ਹੈਗਾ ਸਪੈਸੀਫਿਕ ਨਾਕੇ ਬੰਦੀ ਅਰਲੀ ਮਾਰਨਿੰਗ ਚ ਕੀਤੀ। ਤੁਹਾਨੂੰ ਪਤਾ ਹੈਗਾ ਇਸ ਤੋਂ ਪਹਿਲਾਂ ਵੀ ਸਾਡੇ 9:00 ਅਰਲੀ ਮਾਰਨਿੰਗ ਚ ਇੱਕ ਪਾਦਤ ਹੋ ਚੁੱਕੀ। ਜਦੋਂ ਅਸੀਂ ਮਾਰਨਿੰਗ ਦੇ ਵਿੱਚ ਨਾਕਾ ਲਾਇਆ ਤਾਂ ਸਾਡੇ ਐਸਐਚਓ ਸਿਟੀ ਹਿੰਕ ਵਾਲਾ ਬਾਈਪਾਸ ਤੇ ਮੱਕੇ ਤੇ ਸੀ। ਅੰਡਾ ਉਹਨਾਂ ਨੇ ਜਦੋਂ ਉਹਨੂੰ ਇੱਕ ਪਲਸਰ ਬਾਈਕ ਵਿਦਾਊਟ ਨੰਬਰ ਪਲੇਟ ਐਂਡ ਚੇਜ ਤੱਕ ਆਵਾ ਸੀਗਾ ਐਂਡ ਜਦੋਂ ਉਹਨੂੰ ਵੋਕਿਆ ਇਹਨੇ ਭਜਾਇਆ ਦੌੜ ਕੇ ਜਿਹੜਾ ਤੁਹਾਡੇ ਸਾਰੇ ਜਿਹੜੇ ਹੈਗੇ ਆਲੇ-ਦੁਆਲੇ ਪਿੰਡਾਂ ਚ ਘੁੰਮ ਕੇ ਰੁਵਾਈ ਦਵਾਇਆ ਤਾਂ ਇੱਥੇ ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਵੀ ਚੇਜ ਕਰਤੀ ਵੀ ਆ ਗਈ ਸੀ ਇੱਥੇ ਆ ਕੇ ਇਹਨੇ ਜਿਹੜਾ ਹੈਗਾ ਜਿਹੜੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਅਸੀਂ ਇਹਨਾਂ ਨੂੰ ਵਾਰਨ ਕੀਤਾ ਬੜਾ ਮੰਨਿਆ ਨਹੀਂ ਤੋਂ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਜਿਹੜਾ ਫਾਇਲ ਕੀਤਾ ਜਿਹੜੀ ਲਗ ਸ਼ਾਟ ਜੜੀ ਹੋਈ ਹੈ ਆ ਜਿਹੜਾ ਬੰਦਾ ਹੈ ਅਸੀਂ ਹਸਪੀਟਲ ਨਾਲ ਖਿਲਰਦਾ ਹੈ ਜਿਹੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜਿਹੜਾ ਪਾਇਆ ਅਸੀਂ ਉਹਨੂੰ ਪੁੱਛਿਆ ਕਿ ਬਈ ਬੰਦਾ ਕੋਣ ਹੈ ਤੋਂ ਇਹਨੇ ਆਪਣਾ ਨਾਮ ਰਾਹੁਲ ਗਿੱਲ ਦੱਸਿਆ ਹੈ ਐਂਡ ਇਸੇ ਹੀ ਬੰਦੇ ਨੇ ਇੱਕ ਇੱਕ ਉਹ ਵਾਰਦਾਤ ਜਿਹੜੀ ਹੈਗੀ ਆਜ ਅੰਜਾਮ ਦੇਣੀ ਸੀ ਤੋਂ ਅਸੀਂ ਇਸ ਮੇ ਜਿਹੜੀ ਵਾਰਦਾਤ ਉਹਨੂੰ ਜਿਹੜਾ ਹੈਗਾ ਰਿਵੈਂਡ ਕਰ ਲਿਆ ਹੈਗਾ ਅੰਡ ਲੇਟਨ ਅਭੀ ਇਡੈਂਟੀਫਾਈ ਹੋਇਆ ਹੈ ਕਿ ਜਿਹੜਾ ਆ ਬੰਦਾ ਹੈਗਾ ਆ ਜਿਹੜੀ 17 ਤਾਰੀਖ ਨੂੰ ਜੋ ਪੰਜਾਬ ਪਾਚ ਕੰਪਨੀ ਦੇ ਵਿੱਚੋਂ ਗੋਲੀ ਚੱਲੀ ਹੈ ਉਸ ਵਾਰ ਦਾ ਤੇ ਵੀ ਇਹ ਬੰਦਾ ਸ਼ਾਮਿਲ ਸੀ ਬਾਕੀ ਹਾਂਜੀ ਕਿੱਥੇ ਗੋਲੀ ਵਜੀ ਇਹਦੇ ਲੱਗਦੇ ਗੋਲੀ ਸ਼ਾਮਿਲ ਸੀ ਜਨੇ ਗੋਲੀ ਚਲਾਈ ਸੀ ਇਹਨੇ ਇਹਨੇ ਜੋ ਪ੍ਰਾਈਮ ਆਫਿਸ ਹੈ ਸੀ ਜਿਹੜਾ ਹੈਗਾ ਉਹਨਾਂ ਤੱਕ ਅਸੀਂ ਪਹੁੰਚ ਇਹਨਾਂ ਨੂੰ ਇੰਟਰਵਿਊ ਨਹੀਂ ਕਰ ਪਾਇਆ ਬਸ ਜਿੰਨਾ ਕਿ ਅਸੀਂ ਹਸਪੀਟਲ ਲੈ ਜਾਂਦੇ ਪੁੱਛਿਆ ਉਹਨਾਂ ਨੇ ਅਹੀ ਦੱਸਿਆ ਕਿ ਵੀ ਆ ਇਨਵੋਲਵ ਸੀ ਉਹਦੇ ਇੱਕ ਇੱਕ ਪਿਸਤਲ ਹੈ ਉਹ ਰਿਕਵਰ ਦੂਸਰਾ ਆਦਮੀ ਨਾਲ ਦੋ ਜਣੇ ਹੈ ਸਰ ਨਹੀਂ ਉਹ ਉਹ ਸਾਰੀ ਚੀਜ਼ਾਂ ਅਸੀਂ ਚੈੱਕ ਕਰਦੇ ਹਾਂ ਚਲੋ ਇੱਕ ਹੀ ਫਿਲਹਾਲ ਫਿਲਹਾਲ ਸਰ ਇਨਕਾਊਂਟਰ ਵਾਲੀ ਕਿਹੜੀ ਲੋਕੇਸ਼ਨ ਹੈ ਜੀ ਹਾਂ ਜੀ ਇਨਕਾਊਂਟਰ ਕਿਹੜੀ ਲੋਕੇਸ਼ਨ ਲੋਕੇਸ਼ਨ ਦੇਖੋ ਦੇਖੋ ਆ ਜਿਹੜੀ ਹੈਗੀ ਜਿਹੜਾ ਬਬਲੀ ਪਿੰਡ ਦੇ ਨੇੜੇ ਆ ਜਿਹੜਾ ਹੈਗਾ ਨਾਲਾ ਹੈਗਾ ਦਾ ਸਹੀ ਨਾਲਾ ਪੀਐਸ ਦਾ ਨਾਲਾ ਵਾਈਪਨ ਕਿਥੋਂ ਦਾ ਸੀ ਕਿਥੇ ਹਾਂਜੀ ਵਾਈਪਨ ਜੜਾ ਦੇ ਦੇਖੋ ਉਹ ਸਾਰੀ ਚੀਜ਼ਾਂ ਇੰਟੈਗ੍ਰੇਸ਼ਨ ਐਂਡ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਇੱਕ ਵਾਰ ਤਾਂ ਸਾਡਾ ਜਿਹੜਾ ਇਹੋ ਜਿਹੇ ਇਨਸੀਡੈਂਟਸ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਛੇਤੀ ਛੇਤੀ ਹਸਪੀਟਲ ਜਿਹੜਾ ਹੈਗਾ ਉਹ ਪੁਲਿਸ ਪਾਰਟੀ ਦੀ ਨਹੀਂ ਲੱਗੀ ਨਹੀਂ ਨਹੀਂ ਜੀ ਪੁਲਿਸ ਪਾਰਟੀ ਨੇ ਅਵਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੈਗਾ ਥੋੜਾ ਅਰਲੀ ਮਾਰਨਿੰਗ ਸੀ ਅੰਧੇਰਾ ਸੀ ਉਸ ਕਰਕੇ ਕਿੰਨੀਆਂ ਗੋਲੀਆਂ ਚੱਲੀਆਂ ਨੇ ਐਕਸਚੇਂਜ ਆਫ ਫਾਇਰ ਇਹ ਗੱਲ ਜੀ ਸਰੀ ਐਗਜੈਕਟ ਦੇਖੋ ਜੀ ਇਹ ਐਡਾ ਕੋਈ ਸਪੈਸੀਫਿਕ ਨਹੀਂ ਹੈ ਸਾਢੇ 3 ਆਪਣੇ ਕੌਂਸਿਲਰ ਦੇਖੋ ਜੀ ਪੁਲਿਸ ਤੇ ਭਾਇਆ ਅਚ ਚਲੋ ਥੈਂਕ ਯੂ